ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਨੂੰ ਬਹੁਤ ਕਮੈਂਟ ਮੈਸੇਜ ਆ ਰਹੇ ਸੀਗੇ, ਵੈਸੇ ਤਾਂ ਇਹ ਅੱਜਕੱਲ ਘਰ ਘਰ ਦੀ ਕਹਾਣੀ ਹੋ ਚੁੱਕੀ ਹੈਗੀ ਕਿ ਦੀਦੀ ਸਾਡੇ ਬੱਚੇ ਦਾ ਹਨਾ ਰਿਸ਼ਤਾ ਨਹੀਂ ਹੋ ਰਿਹਾ ਹੈਗਾ। ਕਈ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ ਰਿਸ਼ਤਾ ਹੋ ਜਾਂਦਾ ਪਰ ਟੁੱਟ ਜਾਂਦਾ ਗਾ ਹਨਾ, ਤੇ ਕਈ ਕਹਿ ਰਹੇ ਨੇ ਵੀ ਸਾਡਾ ਬੱਚਾ ਮੰਨਦਾ ਨਹੀਂ ਹੈਗਾ, ਕੀ ਕਰੀਏ। ਦੇਖੋ, ਇਹਦੇ ਵਿੱਚ ਕਸੂਰ ਆਪਣਾ, ਕਿਉਂਕਿ ਆਪਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਖੁੱਲ੍ਹ ਦੇ ਚੁੱਕੇ ਹਾਂ ਹਨਾ, ਤੇ ਬਾਕੀ ਸਮੇਂ ਦੀ ਰਫ਼ਤਾਰ ਹੀ ਅਜਿਹੀ ਹੈ, ਕਿਉਂਕਿ ਹਰ ਕੋਈ ਕਹਿੰਦਾ ਵੀ ਮੈਂ ਆਜ਼ਾਦ ਹਾਂ, ਮੇਰੀ ਮਰਜ਼ੀ ਹੈ, ਮੈਂ ਜੋ ਕਰਨਾ ਚਾਹਾਂ ਹਨਾ ਕਰਾਂਗਾ। ਕਿਉਂਕਿ ਅੱਗੇ ਬੱਚਿਆਂ ਨੂੰ ਹੁੰਦਾ ਸੀਗਾ ਵੀ ਜੇ ਉਹ ਸਾਡੇ ਮਾਂ-ਬਾਪ ਹਨਾ ਕਹਿੰਦੇ ਹੈਗੇ ਉਹਦੇ ਵਿੱਚ ਸਾਡਾ ਭਲਾ ਹੈਗਾ, ਪਰ ਅੱਜ ਕੱਲ੍ਹ ਬੱਚੇ ਕਹਿੰਦੇ ਆ ਕਿ ਜੋ ਸਾਨੂੰ ਪਤਾ ਹੈ ਹਨਾ ਉਹਦੇ ਵਿੱਚ ਸਾਡਾ ਭਲਾ ਹੈਗਾ, ਪਰ ਨਤੀਜਾ ਦੋ ਚਾਰ ਮਹੀਨਿਆਂ ਬਾਅਦ ਹੀ ਡਾਈਵੋਰਸ ਹੋ ਜਾਂਦਾ ਹੈਗਾ ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬੱਚਿਆਂ ਨੇ ਜਿਹੜੇ ਛੋਟੇ ਮੇਰੇ ਹਨਾ ਉਹਨਾਂ ਨੂੰ ਹੱਥ ਬੰਨ੍ਹ ਕੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹਾਂਗੀ ਹਨਾ, ਚਾਹੇ ਵੀ ਕਹਿਣ ਦੇ ਭਾਵ ਹਨਾ ਵੀ ਮੈਂ ਏਡੀ ਸਿਆਣੀ ਨਹੀਂ ਹੈਗੀ ਵੀ ਮੈਂ ਤੁਹਾਨੂੰ ਸਮਝਾਵਾਂ ਹਨਾ, ਕਿਉਂਕਿ ਮੈਂ ਵੀ ਤੁਹਾਡੇ ਵਰਗੀ ਹੋਈ ਹੈਗੀ ਹਨਾ, ਪਰ ਫਿਰ ਵੀ ਜਿੰਨੀ ਕੁ ਅਕਲ ਹੁੰਦੀ ਹੈ ਕਹਿੰਦੇ ਉਨੀ ਕੁ ਆਪਾਂ ਕਿਸੇ ਨੂੰ ਦੇਵਾਂਗੇ ਤਾਂ ਦਸ ਦੇ ਵਿੱਚੋਂ ਇੱਕ ਅੱਧੇ ਨੂੰ ਤਾਂ ਹਨਾ ਆਪਣੀ ਉਹ ਗੱਲ ਚੰਗੀ ਲੱਗੇਗੀ। ਤਾਂ ਜਦੋਂ ਵੀ ਹਨਾ ਤੁਸੀਂ ਵਿਆਹ ਕਰਵਾਉਣਾ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਹਨਾ ਆਪਣੀ ਪਸੰਦ ਦੇ ਨਾਲ ਵਿਆਹ ਨਾ ਕਰਵਾਓ, ਪਰ ਆਪਣੇ ਮਾਂ-ਬਾਪ ਵੱਲ ਵੀ ਜ਼ਰੂਰ ਦੇਖ ਲਿਆ ਕਰੋ ਹਨਾ, ਕਿਉਂਕਿ ਕਈ ਜਗ੍ਹਾ ਤੇ ਹਨਾ ਬਹੁਤ ਵਾਰੀ ਹੁਣ ਤੁਸੀਂ ਸੁਣਦੇ ਹੋ, ਆਮ ਹੀ ਗੱਲਾਂ ਨੇਗੀਆਂ ਇਹ, ਕਿ ਪਹਿਲਾਂ ਤਾਂ ਕੁੜੀ ਹਨਾ ਹਾਂ ਕਰ ਦਿੰਦੀ ਹੈ ਤੇ ਬਾਅਦ ਦੇ ਵਿੱਚ ਕਹਿ ਦਿੰਦੀ ਹੈ ਮੇਰੇ ਲੜਕਾ ਪਸੰਦ ਨਹੀਂ ਤੇ ਮੈਂ ਕਿਤੇ ਹੋਰ ਵਿਆਹ ਕਰਾਉਣਾ ਹਨਾ, ਨਹੀਂ ਵਿਆਹ ਵਾਲੇ ਦਿਨ ਭੱਜ ਜਾਂਦੀ ਹੈ ਜਾਂ ਫਿਰ ਲੜਕਾ ਹਨਾ ਜਵਾਬ ਦੇ ਦਿੰਦਾ ਵੀ। ਦੇਖੋ, ਇਹ ਇੱਕ ਬੱਚਿਆਂ ਵਾਸਤੇ ਇੱਕ ਮਜ਼ਾਕ ਹੈ ਨਾ, ਪਰ ਜਿਹੜੇ ਪੇਰੈਂਟਸ ਨੇ ਉਹਨਾਂ ਵਾਸਤੇ ਇਹ ਮਰਨ ਹੋ ਜਾਂਦਾ ਨਾ, ਕਿਉਂਕਿ ਜਿਹੜਾ ਇੱਜ਼ਤਦਾਰ ਬੰਦਾ ਹੁੰਦਾ ਹੈਗਾ ਹਨਾ ਉਹਦੇ ਵਾਸਤੇ ਇਹ ਜਿਹੜੀ ਚੀਜ਼ ਹੈ ਇਹ ਬਹੁਤ ਵੱਡੀ ਗੱਲ ਹੈਗੀ। ਦੇਖੋ, ਵਿਆਹ ਤੁਸੀਂ ਕਰਵਾਉਣਾ ਤਾਂ ਤੁਸੀਂ ਘੱਟੋ ਘੱਟ ਹੈ ਨਾ ਆਪਦੇ ਮਾਂ-ਬਾਪ ਦੀ, ਜਿਨ੍ਹਾਂ ਨੇ ਤੁਹਾਨੂੰ ਜੰਮ ਕੇ ਪਾਲ ਕੇ ਪੋਸ ਕੇ ਐਡਾ ਵੱਡਾ ਕੀਤਾ ਹੈ, ਜਦੋਂ ਤੱਕ ਕਹਿੰਦੇ ਪੇਟ ਦੇ ਵਿੱਚ ਹਨਾ ਬੱਚਾ ਹੁੰਦਾ ਹੈਗਾ ਮਾਂ ਦੇ, ਉਦੋਂ ਤੋਂ ਮਾਂ ਸੁਪਨੇ ਸਜਾਉਣ ਲੱਗ ਜਾਂਦੀ ਹੈਗੀ ਵੀ ਮੇਰਾ ਬੱਚਾ ਹਨਾ ਵੱਡਾ ਹੋਊਗਾ, ਫਿਰ ਮੈਂ ਉਹਨੂੰ ਪੜ੍ਹਾ ਲਿਖਾ ਕੇ ਇਦਾਂ ਕਰੂੰਗੀ, ਫਿਰ ਮੈਂ ਉਹਦਾ ਵਿਆਹ ਕਰੂੰਗੀ, ਮੇਰੀ ਸੋਹਣੀ ਜਿਹੀ ਨੂੰਹ ਆਊਗੀ ਜਾਂ ਮੇਰਾ ਸੋਹਣਾ ਜਿਹਾ ਜਮਾਈ ਆਊਗਾ ਹਨਾ, ਤੇ ਮੈਂ ਇਹ ਕਰੂੰਗੀ, ਮੈਂ ਆਪਣੀ ਨੂੰਹ ਵਾਸਤੇ ਆਹ ਟੂਮਾ। ਦੇਖੋ, ਉਹ ਆਪਣੇ ਗਹਿਣਿਆਂ ਨੂੰ ਵੀ ਸੰਭਾਲ ਸੰਭਾਲ ਆਪਦੇ ਕੱਪ ਹਨਾ ਰੱਖਦੀ ਹੈਗੀ, ਜੇ ਕੋਈ ਵਧੀਆ ਚੀਜ਼ ਹੁੰਦੀ ਉਹਨੂੰ ਸੰਭਾਲ ਕੇ ਰੱਖਦੀ ਹੈ ਵੀ ਮੈਂ ਆਪਣੀ ਧੀ ਨੂੰ ਦੇਊਂਗੀ, ਮੈਂ ਆਪਣੀ ਨੂੰਹ ਨੂੰ ਦੇਊਂਗੀ ਹਨਾ। ਪਰ ਇੱਕ ਛੋਟੀ ਜਿਹੀ ਗਲਤੀ ਹੈ ਨਾ ਜਿਹੜੀ ਕਿ ਬੱਚੇ ਅੱਜ ਕੱਲ੍ਹ ਲਵ ਮੈਰਿਜ ਕਰਵਾਉਂਦੇ ਆ ਹਨਾ, ਉਹਦੇ ਕਰਕੇ ਸਾਰੇ ਪੇਰੈਂਟਸ, ਚਲੋ ਠੀਕ ਹੈ ਵੀ ਕੱਲ ਕੱਲਾ ਕੱਲਾ ਬੱਚਾ ਸਾਰਿਆਂ ਦੇ ਵਿਚਾਰੇ ਮਾਂ-ਬਾਪ ਨੂੰ ਚੁੱਪ ਕਰਨਾ ਪੈਂਦਾ ਹੈ, ਪਰ ਤੁਹਾਨੂੰ ਪਤਾ ਹੈ ਵੀ ਜਦੋਂ ਤੁਹਾਡੇ ਬੱਚੇ ਇਹ ਗੱਲ ਕਰਨਗੇ ਤੁਹਾਡੇ ਤੇ ਕੀ ਬੀਤੇਗੀ ਉਦੋਂ ਪਤਾ ਲੱਗੇਗਾ ਹਨਾ, ਕਿਉਂਕਿ ਕਹਿੰਦੇ ਨੇ ਕਹਿੰਦੇ ਜਦੋਂ ਖੁਦ ਤੇ ਬੀਤਦੀ ਆ ਉਦੋਂ ਪਤਾ ਲੱਗਦਾ ਹੈ, ਨਹੀਂ ਤਾਂ ਹਨਾ ਇੱਕ ਐ ਹੁੰਦਾ ਕਹਿਣਗੇ ਤੁਹਾਨੂੰ ਕੀ ਪਤਾ ਹੈ, ਅਸੀਂ ਅੱਜ ਦੇ ਜ਼ਮਾਨੇ ਦੇ ਆ, ਤੁਸੀਂ ਆਪਦੇ ਜ਼ਮਾਨੇ ਵੇਲੇ ਜੁੱਤੀਆਂ ਖਾ ਕੇ ਕੱਢ ਲਿਆ। ਪਰ ਫਿਰ ਪਛਤਾਉਂਦੇ ਆ, ਫਿਰ ਵੀ ਮਾਂ-ਬਾਪ ਹੀ ਨਿਬੇੜਦੇ ਆ ਜਦੋਂ ਮਹੀਨੇ ਕੁ ਮਗਰੋਂ ਇੱਕ ਦੂਜੇ ਦੇ ਨਾਲ ਬਣਦੀ ਨਹੀਂ, ਤਲਾਕ ਦਾ ਨੌਬਤ ਆ ਜਾਂਦੀ ਹੈ, ਫਿਰ ਵੀ ਮਾਂ-ਬਾਪ ਵਿਚਾਰੇ ਖੂੰਜੇ ਲੱਗਦੇ ਆ, ਫਿਰ ਵੀ ਉਹ ਮਦਦ ਕਰਦੇ ਆ, ਕਿਉਂਕਿ ਮਾਂ-ਬਾਪ ਤਾਂ ਬੱਚਿਆਂ ਦੀਆਂ ਗਲਤੀਆਂ ਭੁੱਲ ਕੇ ਫਿਰ ਵੀ ਉਹਨਾਂ ਨੂੰ ਗਲ ਨਾਲ ਲਾਉਂਦੇ ਆ। ਜਿਹੜੇ ਵੀ ਭੈਣ ਭਰਾਵਾਂ ਦੇ ਹਨਾ ਘਰਾਂ ਦੇ ਵਿੱਚ ਇਹ ਚੀਜ਼ ਚੱਲ ਰਹੀ ਹੈ, ਬੱਚੇ ਵਿਆਹੁਣ ਵਾਲੇ ਨੇ ਹਨਾ, ਉਹ ਨਹੀਂ ਉਹਨਾਂ ਦਾ ਰਿਸ਼ਤਾ ਹੋ ਰਿਹਾ, ਤਾਂ ਸਭ ਤੋਂ ਪਹਿਲਾਂ ਕੀ ਕਰਨਾ, ਜਿਹੜੇ ਕਿ ਬੱਚੇ ਨੇ ਜਿਹੜੇ ਚਾਹੁੰਦੇ ਆ ਹਨਾ ਵੀ ਸਾਡਾ ਜਿਹੜਾ ਸੰਜੋਗ ਨੇ ਉਹ ਕਿਸੇ ਵਧੀਆ ਘਰੇ ਹਨਾ ਹੋਣ ਤੇ ਸਾਡੀ ਜਿਹੜੀ ਲਾਈਫ ਹੈ, ਸਾਡੀ ਜਿਹੜੀ ਜ਼ਿੰਦਗੀ ਹੈ, ਉਹ ਹਨਾ ਲੰਬੇ ਸਮੇਂ ਤੱਕ ਚੱਲੇ। ਤਾਂ ਸਭ ਤੋਂ ਪਹਿਲਾਂ ਤਾਂ ਉਹ ਸਾਰੇ ਬੱਚੇ ਨਾ ਇੱਕ ਇੱਕ ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਜ਼ਰੂਰ ਕਰਨ ਹਨਾ, ਤੇ ਇਹ ਅਰਦਾਸ ਕਰਨ ਕਿ ਵਾਹਿਗੁਰੂ ਜੀ ਮੇਰੇ ਜਿੱਥੇ ਵੀ ਤੁਸੀਂ ਸੰਜੋਗ ਮਿਲਾਉਣੇ ਹੈਗੇ, ਚਾਹੇ ਉਹ ਲੜਕਾ ਹੈ ਚਾਹੇ ਉਹ ਲੜਕੀ ਹੈ, ਉਹ ਆਪਣੇ ਵਾਸਤੇ ਖੁਦ ਅਰਦਾਸ ਕਰੇ। ਕਿਉਂਕਿ ਜਦੋਂ ਆਪਾਂ ਖੁਦ ਅਰਦਾਸ ਕਰਦੇ ਹਾਂ ਤਾਂ ਵਾਹਿਗੁਰੂ ਜੀ ਉਸ ਚੀਜ਼ ਨੂੰ ਬਹੁਤ ਜਲਦੀ ਪੂਰੀ ਕਰਦੇ ਹੈਗੇ। ਦੂਸਰੀ ਗੱਲ ਕਿ ਤੁਸੀਂ ਨੇ ਭਰੋਸਾ ਰੱਖਣਾ ਕਿ ਵਾਹਿਗੁਰੂ ਜੀ ਅੱਗੇ ਜੋ ਅਸੀਂ ਅਰਦਾਸ ਕਰ ਰਹੇ ਹਾਂ, ਇਸ ਅਰਦਾਸ ਨੂੰ ਵਾਹਿਗੁਰੂ ਜੀ ਸਾਡੀ ਨੂੰ ਜ਼ਰੂਰ ਪੂਰੀ ਕਰਨਗੇ। ਤੇ ਇੱਕ ਮੈਂ ਬੇਨਤੀ ਕਰੂੰਗੀ ਮਾਵਾਂ ਨੂੰ, ਜਿਹੜੀ ਕਿ ਮੇਰੇ ਬੱਚੇ ਨੇ ਹਨਾ, ਉਹਨਾਂ ਦੇ ਪੇਰੈਂਟਸ ਨੇਗੇ, ਕਿਉਂਕਿ ਮਾਂ-ਬਾਪ ਨੂੰ ਜ਼ਿਆਦਾ ਚਿੰਤਾ ਹੁੰਦੀ ਹੈ ਤੇ ਮਾਂ ਦੇ ਦਿਲੋਂ ਕੀਤੀ ਅਰਦਾਸ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਹੈਗੇ। ਤੁਸੀਂ ਭੈਣਾਂ ਨੇ ਕਰਨਾ ਕੀ ਹੈ ਕਿ ਜਿਨ੍ਹਾਂ ਨੂੰ ਹੋਏਗਾ ਵੀ ਸਾਡੇ ਬੱਚਿਆਂ ਦਾ ਰਿਸ਼ਤਾ ਕਿਸੇ ਵਧੀਆ ਘਰੇ ਹਨਾ ਸੰਜੋਗ ਮਿਲ ਜਾਣ, ਵਾਹਿਗੁਰੂ ਜੀ ਸਾਡੀ ਅਰਦਾਸ ਸੁਣ ਲੈਣ, ਤਾਂ ਤੁਸੀਂ ਨੇ ਕੀ ਕਰਨਾ, ਜਦੋਂ ਕਿ ਗੁਰੂ ਘਰ ਸਵੇਰੇ ਅਰਦਾਸ ਹੁੰਦੀ ਹੈਗੀ ਤਾਂ ਤੁਸੀਂ ਬਿਨਾਂ ਨਾਗਾ ਪਾਏ ਇਕਤਾਲੀ ਦਿਨ ਬਿਨਾਂ ਨਾਗਾ ਪਾਏ, ਇਹ ਨਹੀਂ ਹੈਗਾ ਵੀ ਹਨਾ ਵੀ ਅੱਜ ਮੈਨੂੰ ਕੰਮ ਹੋ ਗਿਆ ਜੀ ਮੈਂ ਅਰਦਾਸ 'ਚ ਨਹੀਂ ਜਾ ਪਾਈ ਹਨਾ, ਜਾਂ ਅੱਜ ਮੀਂਹ ਪੈ ਗਿਆ ਮੈਂ ਅਰਦਾਸ 'ਚ ਨਹੀਂ ਜਾ ਪਾਈ ਹਨਾ, ਕਿਉਂਕਿ ਇੱਕ ਤਪੱਸਿਆ ਹੁੰਦੀ ਹੈ ਨਾ, ਕੋਈ ਵੀ ਚੀਜ਼ ਹਾਸਲ ਕਰਨੀ ਹੋਵੇ ਨਾ ਉਹਨੂੰ ਆਪਾਂ ਨੂੰ ਤਪੱਸਿਆ ਕਰਨੀ ਹੀ ਪੈਂਦੀ ਹੈਗੀ ਹਨਾ। ਕਹਿੰਦੇ ਹੁੰਦੇ ਨੇ, ਕਹਿੰਦੇ ਕੁਝ ਪਾਉਣ ਵਾਸਤੇ ਨਾ ਕੁਝ ਖੋਣਾ ਤਾਂ ਪੈਂਦਾ ਹੀ ਹੁੰਦਾ ਹੈਗਾ ਹਨਾ। ਤਾਂ ਇਕਤਾਲੀ ਦਿਨ ਤੁਸੀਂ ਲਗਾਤਾਰ ਬਿਨਾਂ ਨਾਗਾ ਪਾਏ, ਚਲੋ ਕੋਈ ਗੱਲ ਨਹੀਂ, ਕਈ ਵਾਰੀ ਇਹ ਵੀ ਨਹੀਂ ਹੈਗਾ ਵੀ ਹਨਾ ਕਈ ਵਾਰੀ ਐਡੀ ਮਜਬੂਰੀ ਹੋ ਜਾਂਦੀ ਵੀ ਆਪਾਂ ਨਹੀਂ ਜਾ ਪਾਉਂਦੇ, ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰਨੀ ਕਿ ਇਕਤਾਲੀ ਦਿਨ ਤੁਸੀਂ ਨਾ ਸਵੇਰੇ ਬਿਨਾਂ ਨਾਗਾ ਪਾਏ ਤੁਸੀਂ ਅਰਦਾਸ ਦੇ ਵਿੱਚ ਜਾਵੋ, ਕਿਉਂਕਿ ਅਰਦਾਸ ਦੇ ਵਿੱਚ ਖੜ ਕੇ ਕੀਤੀ ਅਰਦਾਸ ਚਾਹੇ ਕਿਸੇ ਵੀ ਕਾਰਜ ਦੀ ਤੁਸੀਂ ਕਰ ਲਓ ਹਨਾ, ਤਾਂ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਹੈਗੇ। ਤੇ ਇੱਕ ਮੈਂ ਤੁਹਾਨੂੰ ਭੈਣਾਂ ਨੂੰ ਸਾਰੀਆਂ ਨੂੰ ਮਾਵਾਂ ਨੂੰ ਬੇਨਤੀ ਕਰਕੇ ਹੱਥ ਬੰਨ੍ਹਦੀ ਆ ਨਾ ਕਿ ਇਹ ਤੁਸੀਂ ਜ਼ਰੂਰ ਅਰਦਾਸ ਕਰਨੀ ਕਿ ਜੇ ਤੁਸੀਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ, ਹਿੰਦੂ ਧਰਮ ਨਾਲ ਬਿਲੋਂਗ ਕਰਦੇ ਹੋ, ਕਿਸੇ ਵੀ ਧਰਮ ਨਾਲ ਤੁਸੀਂ ਹਨਾ ਮਤਲਬ ਕਿ ਮੰਨਦੇ ਹੋ ਤੁਸੀਂ ਹਨਾ, ਕਿਸੇ ਵੀ ਤਰ੍ਹਾਂ ਨਾਲ ਰਿਲੇਟਿਵ ਹੋ ਤੁਸੀਂ, ਤਾਂ ਤੁਸੀਂ ਨੇ ਇਹ ਅਰਦਾਸ ਜ਼ਰੂਰ ਕਰਨੀ ਹੈ ਕਿ ਸਾਡੇ ਬੱਚੇ ਬੱਚੀ ਦਾ ਰਿਸ਼ਤਾ ਸਾਡੇ ਧਰਮ ਦੇ ਵਿੱਚ ਹੀ ਵਾਹਿਗੁਰੂ ਜੀ ਕਰਵਾਉਣਾ, ਉਸਦੇ ਸੰਜੋਗ ਉਸੇ ਧਰਮ ਦੇ ਵਿੱਚ ਮਿਲਾਉਣੇ ਹਨਾ ਜਿੱਥੇ ਕਿ ਅਸੀਂ ਚਾਹੁੰਦੇ ਆਂਗੇ, ਜਾਂ ਜਿੱਥੇ ਕਿ ਉਸ ਬੱਚੇ ਦਾ ਹਨਾ ਅੱਗੇ ਜਿਹੜਾ ਆਉਣ ਵਾਲਾ ਭਵਿੱਖ ਹੈ, ਆਉਣ ਵਾਲਾ ਫਿਊਚਰ ਹੈਗਾ ਨਾ, ਉਹ ਤੁਹਾਨੂੰ ਹੀ ਪਤਾ ਕਿ ਸਾਨੂੰ ਨਹੀਂ ਪਤਾ ਹਨਾ ਵੀ ਕੀ ਲਿਖੀਆਂ ਨੇ ਉਹਦੇ ਲੇਖਾਂ ਦੇ ਵਿੱਚ। ਪਰ ਕਹਿੰਦੇ ਨੇ <clears throat> ਤੁਸੀਂ ਹਨਾ ਬਹੁਤ ਹਿੰਦੂ ਆਪਣੇ ਧਰਮ ਦੇ ਵਿੱਚ, ਆਪਣੇ ਸਿੱਖ ਧਰਮ ਦੇ ਵਿੱਚ ਵੀ ਸਾਖੀਆਂ ਸੁਣੀਆਂ ਨੇਗੀਆਂ ਹਨਾ, ਤੇ ਮਾਂ ਤੇ ਪਤਨੀ ਜੇ ਚਾਹੇ ਤਾਂ ਕਹਿੰਦੇ ਜਮਰਾਜ ਤੋਂ ਹਨਾ ਆਪਦੇ ਬੱਚੇ ਦੇ ਤੇ ਆਪਦੇ ਪਤੀ ਦੇ ਹਨਾ ਪ੍ਰਾਣ ਵੀ ਲੈ ਕੇ ਆ ਸਕਦੀ ਹੈ। ਇਹ ਤਾਂ ਫਿਰ ਵੀ ਲੇਖ ਨੇ ਹਨਾ, ਇਹ ਪੁੱਠੇ ਲੇਖ ਆਪਣੇ ਸਿੱਧੇ ਹੋ ਸਕਦੇ ਨੇ ਅਗਰ ਤੁਸੀਂ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਸਿਮਰਨ ਕਰੋ, ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਚਾਹੇ ਤੁਸੀਂ ਮੁਸਲਿਮ ਧਰਮ ਨੂੰ ਮੰਨਦੇ ਹੋ, ਪਰ ਭਰੋਸਾ ਰੱਖ ਕੇ ਸਿਮਰਨ ਕਰੋ। ਹਜੇ ਤਾਂ ਕੁਝ ਵੀ ਨਹੀਂ ਹੈਗਾ, ਆਉਣ ਵਾਲਾ ਸਮਾਂ ਇੰਨਾ ਭਿਆਨਕ ਆਉਣਾ ਹੈਗਾ ਕਿ ਬੱਚਿਆਂ ਨੇ ਖੁਦ ਤਾਂ ਬਰਬਾਦ ਹੋਣਾ ਹੀ ਹੈ, ਆਪਣੇ ਮਾਂ-ਬਾਪ ਨੂੰ ਵੀ ਨਾਲ ਬਰਬਾਦ ਕਰਨਗੇ ਹੀ ਕਰਨਗੇ। ਇਹਦਾ ਵੀ ਕਸੂਰਵਾਰ ਆਪਾਂ ਹੀ ਆ, ਆਪਾਂ ਹੀ ਆਪਣੀਆਂ ਜੜ੍ਹਾਂ। ਜਦੋਂ ਕਹਿੰਦੇ ਹੁਣ ਆਪਾਂ ਬੱਚਿਆਂ ਨੂੰ ਜਿਹੜੀ ਜ਼ਿਆਦਾ ਹੀ ਖੁੱਲ੍ਹ ਦੇਈ ਜਾ ਰਹੇ ਆ ਨਾ, ਇੱਕ ਮਾਡਰਨ ਬਣਨ ਦੇ ਚੱਕਰ 'ਚ ਬੱਚੇ ਵੀ ਕਹਿੰਦੇ ਆ ਹਨਾ ਵੀ ਅਸੀਂ ਮਾਡਰਨ ਆ, ਅਸੀਂ ਆਜ਼ਾਦ ਆਂਗੇ, ਅਸੀਂ ਇੱਦਾਂ ਹਨਾ, ਪਰ ਇਹ ਜਿਹੜਾ ਆਪਾਂ ਬੀਜ ਖਿਲਾਰ ਰਹੇ ਹਾਂ ਨਾ, ਜਦੋਂ ਇਹਦੇ ਬੂਟੇ ਉੱਗਣਗੇ ਤਾਂ ਉਹਨਾਂ ਦੇ ਕੰਡੇ ਸਾਰਿਆਂ ਨੂੰ ਹੀ ਵੱਜਣਗੇ। ਦੇਖੋ, ਸਮਝਦਾਰ ਨੂੰ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ ਹੈਗਾ। ਮੈਂ ਇਹ ਨਹੀਂ ਕਹਿੰਦੀ ਵੀ ਹਨਾ ਬੱਚੇ ਬੱਚੀਆਂ ਨੂੰ ਖੁੱਲ੍ਹ ਨਾ ਦੇਵੋ, ਬੱਚੇ ਬੱਚਿਆਂ ਨੂੰ ਖੁੱਲ੍ਹ ਦੇਵੋ, ਕਹਿੰਦੇ ਖਾਣ ਦੀ ਖੁੱਲ੍ਹ ਦੇਵੋ, ਪਹਿਨਣ ਦੀ ਖੁੱਲ੍ਹ ਦੇਵੋ ਹਨਾ, ਵੀ ਇੱਕ ਬੱਚੇ ਨੂੰ ਉਸ ਆਪਦੇ ਸਟੈਂਡ ਤੱਕ, ਆਪਦੇ ਇੱਕ ਉਸ ਚੀਜ਼ ਤੱਕ ਉਹਨੂੰ ਸਮਝਾਓ ਕਿ ਬੇਟਾ ਵੀ ਅੱਗੇ ਤੇਰੇ ਭਵਿੱਖ ਦਾ ਨੁਕਸਾਨ ਵੀ ਹੈ ਤੇ ਇਹ ਤੇਰਾ ਫਾਇਦਾ ਵੀ ਹੈ। ਉੱਥੇ ਥੋੜ੍ਹੀ ਜਿਹੀ ਆਪਾਂ ਹਨਾ ਹੱਥ ਦੀ ਮੁੱਠੀ ਨੂੰ ਘੁੱਟਾਂਗੇ ਤਾਂ ਉਹਦੇ ਵਿੱਚ ਉਹਨਾਂ ਦਾ ਹੀ ਫਾਇਦਾ। ਹੁਣ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਸਾਡਾ ਫਾਇਦਾ। ਹੁਣ ਤੋਂ ਕਹਿਣਗੇ ਲੈ ਫਲਾਣੇ ਦੇ ਮਾਂ-ਬਾਪ ਐਂ ਕਰਦੇ ਆ, ਤੁਸੀਂ ਸਾਡੇ ਤੇ ਹਨਾ ਐਦਾਂ ਨਹੀਂ ਕਰਦੇ, ਤੁਸੀਂ ਸਾਨੂੰ ਫੋਨ ਨਹੀਂ ਲੈ ਕੇ, ਤੁਸੀਂ ਮੋਟਰਸਾਈਕਲ ਨਹੀਂ ਲੈ ਕੇ ਦਿੰਦੇ। ਪਰ ਆਉਣ ਵਾਲਾ ਭਵਿੱਖ ਹੈ ਜਿਹੜਾ ਹਨਾ, ਤੁਸੀਂ ਸੋਚੋ ਜਿਹੜੀਆਂ ਅੱਜ ਲੜਕੀਆਂ ਹਨਾ ਆਪਣੇ ਮਾਂ-ਬਾਪ ਮੂਹਰੇ ਬੋਲਦੀਆਂ, ਆਪਣੇ ਮਾਂ-ਬਾਪ ਦੀ ਨਹੀਂ ਸੁਣਦੀਆਂ ਹੈਗੀਆਂ, ਉਹ ਕੱਲ੍ਹ ਨੂੰ ਜਾ ਕੇ ਆਪਦੇ ਘਰ ਵਾਲੇ ਦੀ ਤੇ ਆਪਦੇ ਸੱਸ ਸਹੁਰੇ ਨੂੰ ਕਿਵੇਂ ਰੋਟੀ ਦੇਣਗੀਆਂ, ਕਿਵੇਂ ਉੱਥੇ ਰਹਿਣਗੀਆਂ ਜਦੋਂ ਉੱਥੇ ਹਨਾ ਥੋੜ੍ਹਾ ਜਿਹਾ, ਕਿਉਂਕਿ ਹਰ ਇੱਕ ਦਾ ਸੁਭਾਅ ਅਲੱਗ-ਅਲੱਗ ਹੁੰਦਾ। ਜਦੋਂ ਆਪਾਂ ਵਿਆਹ ਦਿੰਦੇ ਹਾਂ, ਆਪਾਂ ਕਹਿੰਦੇ ਹਾਂ ਵੀ ਹਨਾ ਉਹਦੇ ਸਹੁਰੇ ਮਾੜੇ ਆ, ਸਹੁਰੇ ਨਹੀਂ ਮਾੜੇ ਹੁੰਦੇ, ਕਿਉਂਕਿ ਆਪਣੇ ਵਿਚਾਰ ਨਹੀਂ ਇੱਕ ਦੂਜੇ ਨਾਲ ਮਿਲਦੇ ਹੁੰਦੇ। ਜਦੋਂ ਵਿਚਾਰ ਨਹੀਂ ਮਿਲਦੇ ਫਿਰ ਆਪਾਂ ਇੱਕ ਦੂਜੇ ਤੇ ਤੋਹਮਤਾਂ ਲਾਉਣ ਲੱਗ ਜਾਂਦੇ, ਉਹ ਲੜਕੀ ਤੇ ਲਾਉਣ ਲੱਗ ਜਾਂਦੇ ਨੇ, ਲੜਕੀ ਹੈ ਨਾ ਉਹਨਾਂ ਤੇ ਲਾਉਣ ਲੱਗ ਜਾਂਦੀ ਹੈਗੀ। ਤੇ ਕਸੂਰ ਕੀ ਹੈਗਾ? ਕਸੂਰ ਸਿਰਫ ਆਪਣੇ ਸੰਸਕਾਰਾਂ ਦਾ, ਕਿਉਂਕਿ ਆਪਾਂ ਬੱਚੇ ਦਾ ਮਾਈਂਡ ਉੱਥੇ ਤੱਕ ਸੈੱਟ ਕਰਦੇ ਹੀ ਨਹੀਂ ਹੈਗੇ। ਆਪਾਂ ਉਹਨੂੰ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਪ੍ਰਿਪੇਅਰ ਹੀ ਨਹੀਂ ਕਰਦੇ ਉਸ ਚੀਜ਼ ਨੂੰ ਹਨਾ ਵੀ ਹਾਂ ਤੇਰੇ ਆਉਣ ਵਾਲੇ ਫਿਊਚਰ 'ਚ ਤੇਰੇ ਨਾਲ ਇਹ ਵੀ ਹੋ ਸਕਦਾ ਹੈਗਾ। ਕਿਉਂਕਿ ਕਹਿੰਦੇ ਨੇ ਕਿ ਬੱਚੀ ਨੂੰ ਹਨਾ ਘਰ ਦੀ ਚਾਹੇ ਕਿੱਡੀ ਵੱਡੀ ਅਫਸਰ ਹੈ ਚਾਹੇ ਉਹ ਹਨਾ, ਪਰ ਫਿਰ ਵੀ ਉਹਨੂੰ ਘਰ ਦਾ ਖਾਣਾ ਮਤਲਬ ਕਿ ਰੋਟੀ ਆਪਣੇ ਪਰਿਵਾਰ ਲਈ ਕਿਸੇ ਟਾਈਮ ਤਾਂ ਬਣਾਉਣੀ ਪਏਗੀ, ਚਾਹੇ ਨੌਕਰ ਲੱਗੇ ਹੋਏ ਨੇ, ਫਿਰ ਵੀ ਉਹਨਾਂ ਨੂੰ ਕਿਸੇ ਨੂੰ ਆਪਣੇ ਬੱਚੇ ਨੂੰ ਕਿਸੇ ਨੂੰ ਕੁਛ ਤਾਂ ਕਰਨਾ ਹੀ ਪੈਣਾ ਹਨਾ, ਚਾਹੇ ਜਿੰਨਾ ਮਰਜ਼ੀ ਕੋਈ ਵੱਡਾ ਹੋ ਜੇ। ਦੇਖੋ ਇਹ ਨਹੀਂ ਹੁੰਦਾ ਵੀ ਹਨਾ ਪੈਸਾ ਕਮਾਉਣੇ ਆ ਵੀ ਤਾਂ ਆਪਾਂ ਆਪਣੇ ਪਰਿਵਾਰ ਦੇ ਜਿਹੜੇ ਆਪਣੇ ਫਰਜ਼ ਨੇ ਉਹਨਾਂ ਨੂੰ ਆਪਾਂ ਛੱਡ ਦਈਏ ਹਨਾ। ਜਿਵੇਂ ਕਿ ਮੈਂ ਤੁਹਾਨੂੰ ਆਪਣੀ ਕੱਲ੍ਹ ਇੱਕ ਵੀਡੀਓ ਪਾਈ ਸੀਗੀ ਹਨਾ, ਚਾਹੇ ਮੈਂ ਕੁਛ ਵੀ ਕਰਦੀ ਹਾਂ ਆਪਦਾ ਹਨਾ, ਚਾਹੇ ਮੈਂ ਆਪਣੇ ਪਰਿਵਾਰ ਨਾਲੋਂ ਵੀ ਵੱਧ ਕਮਾਉਣੀ ਆ ਹਨਾ, ਪਰ ਇਹ ਨਹੀਂ ਹੈਗਾ ਵੀ ਹਨਾ ਵੀ ਮੈਂ ਆਪਣੇ ਫਰਜ਼ਾਂ ਤੋਂ ਖੁੰਝਦੀ ਹਾਂ ਹਨਾ। ਇਸੇ ਕਰਕੇ ਹੀ ਕਹਿੰਦੇ ਜਿਹਨੂੰ ਜੀ ਕਹੋ ਤੇ ਜੀ ਕਹਾਓ ਹਨਾ। ਪਿਆਰ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ, ਅਗਰ ਆਪਾਂ ਜਿੱਦ ਕਰਕੇ ਕਰੀਏ ਤਾਂ ਕੁਛ ਨਹੀਂ ਜਿੱਤ ਸਕਦੇ ਹਨਾ। ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਦੱਸੀ ਹੈਗੀ ਵੀ ਬੱਚੇ ਜਪਜੀ ਸਾਹਿਬ ਜੀ ਦਾ ਪਾਠ ਕਰਨ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਰਿਸ਼ਤਾ ਟੁੱਟ ਜਾ ਰਿਹਾ ਜਾਂ ਸਨਾ ਲੰਬਾ ਸਮਾਂ ਹੋ ਗਿਆ ਵੀ ਕੋਈ ਚੰਗਾ ਰਿਸ਼ਤਾ ਨਹੀਂ ਮਿਲ ਰਿਹਾ। ਤੇ ਦੂਸਰੀਆਂ ਹਨਾ ਜਿਹੜੇ ਮਾਵਾਂ ਨੇਗੀਆਂ ਉਹ ਸਵਾ ਮਹੀਨਾ ਅਰਦਾਸ ਦੇ ਵਿੱਚ ਜ਼ਰੂਰ ਜਾਣਾ, ਅਗਰ ਮਾਂ-ਬਾਪ ਨਹੀਂ ਹੈਗੇ ਤਾਂ ਤੁਸੀਂ ਬੱਚਾ ਖੁਦ ਜਾ ਸਕਦਾ ਹੈਗਾ ਹਨਾ। ਤੇ ਤੀਸਰੀ ਗੱਲ ਹੈਗਾ ਇਹ ਇੱਕ ਟੋਟਕਾ ਹਨਾ, ਪਰ ਜੇ ਆਪਾਂ ਟੋਟਕੇ ਕਰ ਵੀ ਲਵਾਂਗੇ ਇਹਦੇ ਵਿੱਚ ਆਪਣਾ ਕੋਈ ਨੁਕਸਾਨ ਵੀ ਨਹੀਂ ਹੈਗਾ ਨਾ, ਕਿਉਂਕਿ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇ, ਕੋਈ ਇਹ ਨਹੀਂ ਵੀ ਆਪਾਂ ਹਨਾ ਇਹਨੂੰ ਉਹ ਕਰਾਂਗੇ। ਕਿ ਮੈਨੂੰ ਕਹਿੰਦੇ ਨੇ ਵੀ ਭੈਣੇ ਹਨਾ ਗੁਰਬਾਣੀ ਦੇ ਵਿੱਚ ਹਨਾ ਟੋਟਕੇ ਜਾਂ ਜਾਦੂ ਟੂਣੇ ਨਹੀਂ ਹੋਣਾ, ਪਰ ਕਹਿੰਦੇ ਨੇ ਵੀ ਦੂਸਰੇ ਪਾਸੇ ਜੁੜਨ ਦੇ ਨਾਲੋਂ ਹਨਾ ਆਪਣੇ ਨਾਲ ਜੋੜ ਕੇ ਆਪਾਂ ਉਸ ਚੀਜ਼ ਨੂੰ ਕਰੀਏ ਤਾਂ ਵਾਹਿਗੁਰੂ ਜੀ ਹੋਰ ਫਲ ਲਾ ਦਿੰਦੇ ਹੈਗੇ ਹਨਾ। ਤੇ ਤੁਸੀਂ ਕਰਨਾ ਕੀ ਹੈ, ਸ਼ਨੀਵਾਰ ਵਾਲੇ ਦਿਨ ਹਨਾ ਵੈਸੇ ਦਿਨ ਦਾ ਤਾਂ ਕੋਈ ਵਹਿਮ ਵੀ ਨਹੀਂ ਹੁੰਦਾ, ਪਰ ਸ਼ਨੀਵਾਰ ਵਾਲੇ ਦਿਨ ਕਹਿੰਦੇ ਆ ਵੀ ਜ਼ਰੂਰ ਇਹ ਹੁੰਦਾ ਹੈ ਨਾ। ਤਾਂ ਤੁਸੀਂ ਦੋ ਝਾੜੂ ਲੈਣੇ ਨੇ ਜਿਹੜੇ ਰੜਕੇ ਬਾਂਸ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਚੰਗੇ ਤਰੀਕੇ ਨਾਲ ਬੰਨ੍ਹ ਲੈਣਾ, ਕਿਸੇ ਵੀ ਹਨਾ ਧਾਗੇ ਨਾਲ, ਖੰਮਣੀ ਨਾਲ ਉਹਨੂੰ ਬੰਨ੍ਹ ਲੈਣਾ ਹਨਾ। ਬੰਨ੍ਹ ਕੇ ਤੁਸੀਂ ਆਪਣੇ ਚਰਸਤਾ ਜਿੱਥੇ ਪੈਂਦਾ, ਜਿੱਥੇ ਚਾਰ ਰਸਤੇ ਹੁੰਦੇ ਆ ਹਨਾ, ਤਾਂ ਤੁਸੀਂ ਉੱਥੇ ਰੱਖਿਆ ਹੋਣਾ। ਕਿਉਂਕਿ ਬਜ਼ੁਰਗ ਅਕਸਰ ਕਹਿੰਦੇ ਆ ਨਾ ਵੀ ਇਸ ਚੀਜ਼ ਦੇ ਨਾਲ ਹਨਾ ਜਿਹੜੇ ਕਿ ਤੁਹਾਡੇ ਸੰਜੋਗ ਨੇ ਬੰਨੇ ਹੋਏ ਹੁੰਦੇ ਆ, ਜਿਵੇਂ ਲਾ ਲਓ ਜਾਂ ਕੋਈ ਆਪਣੇ ਭਾਗ ਹਨਾ ਨਹੀਂ ਜਾਗਦੇ, ਤਾਂ ਉਸ ਚੀਜ਼ ਦਾ ਦੇਖੋ ਇੱਕ ਤਾਂ ਗੁਰਬਾਣੀ ਹੋ ਗਈ, ਆਪਾਂ ਨੂੰ ਵਿਸ਼ਵਾਸ ਗੁਰਬਾਣੀ ਤੇ ਹੈਗਾ ਨਾ, ਵਿਸ਼ਵਾਸ ਗੁਰਬਾਣੀ ਤੇ ਰੱਖਣਾ ਹੈਗਾ। ਇਹ ਚੀਜ਼ ਇੱਕ ਇਹ ਹੈ, ਕਹਿੰਦੇ ਜਿਵੇਂ ਆਮ ਬਜ਼ੁਰਗ ਕਹਿੰਦੇ ਨੇ, ਕਹਿੰਦੇ ਲੜ ਚੜਾਵੇ ਤਾਪ ਲਜਾਵੇ ਆਪ, ਇੱਕ ਬਹਾਨਾ ਬਣ ਜਾਂਦਾ ਹੈ ਹਨਾ ਉਸ ਚੀਜ਼ ਦਾ ਕਿ ਹੁਣ ਆਪਾਂ ਜੁੜ ਜਾਂਗੇ, ਅੱਧੇ ਤਾਂ ਕਹਿਣਗੇ ਵੀ ਰੜਕਿਆਂ ਨਾਲ ਜੋੜਤਾ ਪਏ ਨੇ। ਦੇਖੋ ਰੜਕਿਆਂ ਨਾਲ ਮੈਂ ਜੋੜ ਨਹੀਂ ਰਹੀ ਹੈਗੀ, ਜੋੜ ਮੈਂ ਸਿਰਫ ਗੁਰੂ ਸਾਹਿਬ ਜੀ ਨਾਲ ਰਹੀ ਹਾਂ। ਤੇ ਇਹਦੇ ਨਾਲ ਇੱਕ ਤੁਹਾਡੇ ਮਨ ਨੂੰ ਦਿਲਾਸਾ ਹੋ ਜਾਏਗਾ ਹਨਾ। ਤੇ ਜਿਵੇਂ ਕਿ ਰੱਖਦੇ ਹੈਗੇ ਬਾਬਾ ਜੀ ਅਕਸਰ ਕਥਾ ਦੇ ਵਿੱਚ ਸੁਣਦੇ ਸੁਣਾਉਂਦੇ ਹੁੰਦੇ ਆ ਨਾ ਵੀ ਜਿੰਦੇ ਲਾ ਕੇ ਰੱਖ ਦਿੰਦੇ ਵੀ ਚਾਬੀ ਖੁੱਲੂਗੀ ਤਾਂ ਕਿਸਮਤ ਖੁੱਲ ਜੂਗੀ ਹਨਾ। ਕਿਸਮਤ ਖੋਲਣ ਵਾਲੇ ਵਾਹਿਗੁਰੂ ਜੀ ਨੇ। ਜਿਹੜੇ ਮੈਂ ਤੁਹਾਨੂੰ ਚੀਜ਼ ਇਹ ਦੱਸੀ ਹੈਗੀ, ਇਹ ਤੁਸੀਂ ਹਨਾ ਜ਼ਰੂਰ ਕਰਨੀ ਹੈਗੀ। ਤੇ ਅਗਲੀ ਗੱਲ ਆ ਗਈ ਚੌਥੀ, ਕਿ ਜਿਹੜੇ ਬੱਚੇ ਦਾ ਤੁਹਾਡੇ ਦਾ ਰਿਸ਼ਤਾ ਨਹੀਂ ਹੋ ਰਿਹਾ ਹਨਾ, ਉਹਦੇ ਉੱਪਰ ਦੀ ਨਾ ਤੁਸੀਂ ਹਰ ਹਫਤੇ ਲਾ ਲਓ ਜਾਂ ਤੁਸੀਂ ਐਤਵਾਰ ਨੂੰ ਲਾ ਲਓ ਹਨਾ, ਕਿ ਉਹਦੇ ਉੱਪਰ ਦੀ ਨਾ ਪੰਜ ਚਾਰ ਪ੍ਰਸ਼ਾਦੇ ਬਣਾ ਕੇ ਹਨਾ ਤੁਸੀਂ ਨਾ ਬਾਹਰ ਜਿਹੜੇ ਜਾਨਵਰ ਫਿਰਦੇ ਹੁੰਦੇ ਆ ਉਹਨਾਂ ਨੂੰ ਪਾ ਦੇਣੇ, ਜਿਵੇਂ ਕਿ ਕੁੱਤੇ ਫਿਰਦੇ ਆ, ਗਾਈਆਂ ਫਿਰਦੀਆਂ, ਕੋਈ ਵੀ ਫਿਰਦਾ ਹਨਾ, ਉਹਨਾਂ ਨੂੰ ਪਾ ਦੇਣਾ ਹੈਗਾ। ਤੇ ਇੱਕ ਨਾ ਸਵੇਰੇ ਸ਼ਾਮ ਨੂੰ ਤੁਸੀਂ ਨੇ ਜਲ ਦਾ ਗਲਾਸ ਰੱਖਣਾ ਹੈ ਸਰਾਣੇ ਤੇ, ਸਵੇਰੇ ਉਹਨੂੰ ਉਹਦੇ ਬੱਚੇ ਦੇ ਉੱਪਰ ਦੀ ਘੁਮਾ ਕੇ ਆਪਣੇ ਮੇਨ ਗੇਟ ਦੇ ਉੱਪਰ ਪਾਏ ਆਉਣਾ ਹੈਗਾ। ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ, ਗੁਰਦੁਆਰਾ ਸਾਹਿਬ ਤੁਸੀਂ ਨੇ ਜ਼ਰੂਰ ਜਾਣਾ ਹੈਗਾ। ਤੇ ਮੇਨ ਗੱਲ ਹੈ ਜਿਹੜੀ ਕਿ ਤੁਸੀਂ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਮੇਰੇ ਬੱਚੇ ਦੇ ਸੰਜੋਗ ਨਹੀਂ ਮਿਲ ਰਹੇ, ਇਸ ਦੇ ਸੰਜੋਗ ਕਿਸੇ ਗੁਰਸਿੱਖ ਪਰਿਵਾਰ ਨਾਲ ਮਿਲਾਉਣਾ, ਤਾਂ ਕਿ ਵਾਹਿਗੁਰੂ ਜੀ ਇਸ ਦੀ ਵੀ ਜ਼ਿੰਦਗੀ ਸੁਖਾਲੀ ਲੰਘੇ ਤੇ ਇਹਨੂੰ ਆਪਣਾ ਵੀ ਸੰਪੂਰਨ ਗੁਰਸਿੱਖ ਬਣਾ ਲਓ। ਕਿਉਂਕਿ ਦੇਖਿਆ ਤੁਸੀਂ ਹੈ ਨਾ ਅੱਜ ਕੱਲ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ ਕਿ ਵਿਆਹ ਵੀ ਹੋ ਜਾਣਗੇ ਪਰ ਉਸ ਤੋਂ ਬਾਅਦ ਨਿਭਦੀ ਨਹੀਂ ਹੈਗੀ। ਨਿਭਣ ਦੀ ਜ਼ਰੂਰ ਤੁਸੀਂ ਅਰਦਾਸ ਕਰਿਆ ਕਰੋ। ਜਿਵੇਂ ਕਿ ਤੁਸੀਂ ਦੇਖਿਆ ਸੀਗਾ ਕਿ ਧੰਨੇ ਨੂੰ ਹਨਾ ਕਿਹਾ ਸੀਗਾ ਜਦੋਂ ਵੀ ਹਾਂ ਤੂੰ ਮੰਗ ਕੀ ਮੰਗਦਾ, ਤਾਂ ਧੰਨੇ ਨੇ ਹਨਾ ਸਾਰਾ ਕੁਝ ਹੀ ਮੰਗ ਲਿਆ ਸੀ। ਧੰਨਾ ਭਗਤ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਹਨਾ। ਤੇ ਉਹਨੇ ਮੰਗਿਆ ਸੀਗਾ ਵੀ ਹਨਾ ਮੈਨੂੰ ਕਹਿੰਦੇ ਜਿਹੜੀ ਘਰ ਦੀ ਘਰ ਵਾਲੀ ਹੈਗੀ ਹਨਾ ਉਹ ਵਿਹੜੇ 'ਚ ਦੁੱਧ ਰਿੜਕਦੀ ਦਿਖੇ, ਸੋਨੇ ਦੀ ਮਧਾਣੀ ਹੋਵੇ ਹਨਾ। ਵੀ ਇਸ ਤਰੀਕੇ ਦੇ ਨਾਲ ਹਨਾ ਮੰਗਣ ਦਾ ਵੀ ਇੱਕ ਤਰੀਕਾ ਹੁੰਦਾ ਹੈਗਾ ਹਨਾ। ਤਾਂ ਅਰਦਾਸ ਕਰਨ ਵੇਲੇ ਨਾ ਵਾਹਿਗੁਰੂ ਜੀ ਅੱਗੇ ਜੋ ਵੀ ਤੁਹਾਡੇ ਮਨ ਦੇ ਵਿੱਚ ਹੁੰਦਾ ਜ਼ਰੂਰ ਤੁਸੀਂ ਹਨਾ ਕਿਹਾ ਕਰੋ, ਕਿਉਂਕਿ ਲੁਕੋ ਨਾ ਰੱਖਿਆ ਕਰੋ, ਸਭ ਜਾਣਦਾ ਕਿਉਂਕਿ ਆਪਣੇ ਅੰਦਰ ਵਸਦਾ ਹੈਗਾ ਹਨਾ। ਜਿਹੜੀ ਮੈਂ ਤੁਹਾਨੂੰ ਇਹ ਤਿੰਨ ਤਰੀਕੇ ਦੱਸੇ ਨੇ ਇਹਨਾਂ ਨੂੰ ਤੁਸੀਂ ਜ਼ਰੂਰ ਕਰਨਾ ਹਨਾ। ਇੱਕ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਉਹਦੇ ਨਾਲ ਵੀ ਨਾ ਬਹੁਤ ਫਰਕ ਪੈਂਦਾ ਬੱਚਿਆਂ ਦੇ ਰਿਸ਼ਤੇ ਤੇ। ਬੱਚਿਆਂ ਦੇ ਹਨਾ ਬਾਰ-ਬਾਰ ਰਿਸ਼ਤੇ ਟੁੱਟ ਰਹੇ ਨੇਗੇ ਹਨਾ, ਆਪਾਂ ਜਾਂ ਕਹਿ ਦਿੰਦੇ ਆ ਵੀ ਕੋਈ ਭਾਨੀ ਮਾਰ ਰਿਹਾ ਹੈਗਾ ਹਨਾ, ਤਾਂ ਉਹਨਾਂ ਵਾਸਤੇ ਮੈਂ ਇੱਕ ਸ਼ਬਦ ਦੱਸਣ ਲੱਗੀ ਹਾਂ ਹਨਾ। ਤੁਸੀਂ ਇਸ ਨੂੰ ਡਾਊਨਲੋਡ ਕਰ ਲੈਣਾ ਮੋਬਾਈਲ ਤੇ, ਤੁਸੀਂ ਬੋਲ ਕੇ, ਤਾਂ ਉਹਦੇ ਵਿੱਚ ਇਹ ਸ਼ਬਦ ਨਿਕਲ ਆਵੇਗਾ। ਦੇਖੋ ਕਿਤੇ ਵੀ ਤੁਹਾਡਾ ਮੁਕੱਦਮਾ ਚੱਲਦਾ ਹੈ ਹਨਾ, ਤੁਹਾਨੂੰ ਹੁੰਦਾ ਵੀ ਸਾਡੇ ਬਹੁਤ ਦੁਸ਼ਮਣ ਨੇ ਹਨਾ, ਸਾਨੂੰ ਕੋਈ ਜਿੱਤ ਨਹੀਂ ਪ੍ਰਾਪਤ ਹੋ ਰਹੀ ਹਨਾ। ਦੇਖੋ ਆਪਾਂ ਨੂੰ ਹੁੰਦਾ ਵੀ ਕਿਸੇ ਨੇ ਸਾਡੇ ਘਰ ਜਾਦੂ ਟੂਣਾ ਤੰਤਰ ਮੰਤਰ ਕਰਵਾਤਾ ਵੀ ਜਿਹੜਾ ਸਾਡੇ ਬੱਚਿਆਂ ਦਾ ਹਨਾ ਚੱਲਦਾ ਚੱਲਦਾ ਜਿਹੜਾ ਰਿਸ਼ਤੇ ਦੀ ਗੱਲ ਉਹ ਰੁਕ ਗਈ, ਤਾਂ ਤੁਸੀਂ ਇਸ ਸ਼ਬਦ ਦਾ ਹਨਾ ਰੋਜ਼ ਗਿਆਰਾਂ ਵਾਰੀ ਜਾਂ ਇੱਕੀ ਵਾਰੀ ਸਵੇਰੇ ਪਾਠ ਜ਼ਰੂਰ ਕਰਨਾ ਹੈਗਾ।
ਤਾਂ ਦੇਖਿਓ ਹਨਾ, ਮਹੀਨੇ ਦੋ ਮਹੀਨਿਆਂ ਦੇ ਵਿੱਚ ਤੁਹਾਡੇ ਬੱਚਿਆਂ ਦਾ ਰਿਸ਼ਤਾ ਤੇ ਤੁਹਾਡੇ ਘਰ ਵਿੱਚ ਕਿੰਨੀ ਬਰਕਤ ਹੋਣ ਲੱਗ ਜਾਏਗੀ। ਜਪਜੀ ਸਾਹਿਬ ਜੀ ਦਾ ਪਾਠ ਜਿਹੜਾ ਕੋਈ ਰੋਜ਼ਾਨਾ ਕਰਨ ਲੱਗ ਗਿਆ, ਉਹਨੂੰ ਤਾਂ ਵਾਹਿਗੁਰੂ ਜੀ ਹਨਾ ਕੋਈ ਘਾਟ ਛੱਡਦੇ ਹੀ ਨਹੀਂ ਹੈਗੇ ਹਨਾ। ਤੇ ਅਰਦਾਸ ਕਰਨ ਵੇਲੇ ਆਪਾਂ ਇੱਕ ਪਾਠ ਤਾਂ ਕਰ ਲੈਂਦੇ ਹਾਂ, ਪਰ ਅਰਦਾਸ ਕਰਨ ਵੇਲੇ ਥੋੜ੍ਹੀਆਂ ਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਹਨਾ। ਉਸ ਟਾਈਮ ਤੁਸੀਂ ਨਾ ਜੋ ਵੀ ਤੁਹਾਡੇ ਮਨ ਦੇ ਵਿੱਚ ਹੁੰਦਾ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਹਨਾ। ਇੱਕ ਇਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਮੈਨੂੰ ਤੇਰੇ ਦਰ ਦਾ ਭਰੋਸਾ ਜ਼ਰੂਰ ਬਣਾ ਦੇਣਾ, ਕਿਉਂਕਿ ਮੈਂ ਤੁਹਾਨੂੰ ਤੁਹਾਡੇ ਤੋਂ ਵਿਛੜਿਆ ਹਨਾ, ਤਾਂਹੀਓ ਮੈਨੂੰ ਇਹ ਦੁੱਖ ਹੋਏ ਨੇ। ਤਾਂ ਉਹ ਸ਼ਬਦ ਹੈਗਾ ਜੀ ਦੱਖਣੀ ਮਹੱਲਾ ਪੰਜਵਾਂ, ਕਿਉਂਕਿ ਮੈਂ ਦੱਖਣੀ ਨਹੀਂ ਬੋਲ ਰਹੀ, ਕਿਉਂਕਿ ਕਈ ਵਾਰੀ ਮੈਨੂੰ ਨਾ ਇੱਕ ਦੋ ਨੇ ਕਮੈਂਟ ਕੀਤਾ ਕਿ ਤੁਸੀਂ ਤਾਂ ਆਪ ਦੱਖਣੀ ਬੋਲ ਰਹੇ ਹੋ। ਦੱਖਣੀ ਨਹੀਂ ਹੈਗਾ, ਡੱਖਣੀ ਹੈ, ਡੱਡੇ ਤੇ ਆਦਿਕ ਹੈ, ਖੱਖਾ ਨਾਣੇ ਨੂੰ ਵੀ ਡੱਖਣੀ ਮਹੱਲਾ ਪੰਜਵਾਂ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲੱਖ ਮੀ ਤੋਟ ਨ ਆਵਈ ਖਾਇ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰਨ ਦਾ। ਇਸ ਪਾਠ ਨੂੰ ਤੁਸੀਂ ਨਾ ਮੋਬਾਈਲ ਤੇ ਡਾਊਨਲੋਡ ਕਰ ਲਿਓ, ਤੁਹਾਡੇ ਕੋਲੇ ਗੁਟਕਾ ਸਾਹਿਬ ਹੈਗੇ ਨੇ ਤਾਂ ਤੁਸੀਂ ਉੱਥੋਂ ਵੀ ਇਹਨੂੰ ਹਨਾ ਸ਼ਬਦ ਨੂੰ ਲਿਖ ਸਕਦੇ ਹੋ। ਵੈਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਨਾ ਵੀ ਤੁਹਾਨੂੰ ਇਹ ਸ਼ਬਦ ਮਿਲੇਗਾ। ਤੇ ਤੁਸੀਂ ਨਾ ਇਸ ਨੂੰ ਇੱਕ ਪੇਜ ਤੇ ਲਿਖ ਲੈਣਾ, ਉਹਨੂੰ ਕਿਸੇ ਸੁੱਚੀ ਜਗ੍ਹਾ ਰੱਖਣਾ ਜਿੱਥੇ ਤੁਹਾਡੇ ਗੁਟਕੇ ਸਾਹਿਬ ਪਏ ਨੇ ਜਾਂ ਤਸਵੀਰਾਂ ਰੱਖੀਆਂ ਜੋ ਧੁੱਪ ਕਰਦੇ ਹੋ। ਤਾਂ ਤੁਸੀਂ ਰੋਜ਼ ਇਹਨੂੰ ਇੱਕੀ ਵਾਰੀ ਜਾਂ ਗਿਆਰਾਂ ਵਾਰੀ ਤੁਸੀਂ ਇਸ ਸ਼ਬਦ ਨੂੰ ਹਨਾ ਪਾਠ ਕਰਨਾ, ਭਰੋਸਾ ਰੱਖ ਕੇ ਕਰਨਾ ਕਿ ਵਾਹਿਗੁਰੂ ਜੀ ਮੇਰੇ ਹਾਜ਼ਰ ਨਾਜ਼ਰ ਨੇ, ਤੁਹਾਡਾ ਕਿੱਡਾ ਵੀ ਮੁਕੱਦਮਾ ਹੈ, ਤੁਸੀਂ ਬਾਹਰ ਗਏ ਹੋ, ਤੁਹਾਡਾ ਵੀਜ਼ਾ ਹਨਾ, ਜਿਵੇਂ ਕਿ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਸਾਡਾ ਹਜੇ ਗ੍ਰੀਨ ਕਾਰਡ ਨਹੀਂ ਬਣਿਆ, ਸਾਨੂੰ ਬਹੁਤ ਟਾਈਮ ਹੋ ਗਿਆ, ਸਾਡੇ ਕੇਸ ਚੱਲ ਰਹੇ ਨੇ। ਤੇ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਕਿ ਮੇਰਾ ਘਰ ਬਸਾਂ ਬਸ ਜੇ ਹਨਾ। ਤਾਂ ਇਸ ਸ਼ਬਦ ਦਾ ਪਾਠ ਜਿਹੜਾ ਵੀ ਹਨਾ ਸਰਦਾ ਅਨੁਸਾਰ ਕੇਸੀ ਇਸ਼ਨਾਨ ਕਰਕੇ ਚੌਂਕੜਾ ਲਗਾ ਕੇ ਜੋਤ ਧੂਫ ਲਵੇ ਲਗਾ ਕੇ ਹਨਾ ਪੂਰਾ ਸਵਾ ਮਹੀਨਾ ਡੇਢ ਮਹੀਨਾ ਕਰੇਗਾ ਤਾਂ ਕੋਈ ਵੀ ਅਜਿਹਾ ਕਾਰਜ ਨਹੀਂ ਕਿ ਉਹਦਾ ਨਾ ਹੋਵੇ। ਇਹ ਮੇਰੀ ਖੁਦ ਦੀ ਹੱਡ ਬੀਤੀ ਹੈ ਨਾ। ਜਦੋਂ ਵੀ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਹੈ ਨਾ, ਤਾਂ ਤੁਸੀਂ ਗੁਰਬਾਣੀ ਦਾ ਸਹਾਰਾ ਲਵੋਗੇ ਨਾ, ਤਾਂ ਤੁਹਾਡੀ ਨਾ ਉਹ ਜਿਹੜੀ ਕੋਈ ਵੀ ਆਦ ਵਿਆਦ ਮੁਸੀਬਤ ਹੈਗੀ ਨਾ, ਉਹਨੂੰ ਵਾਹਿਗੁਰੂ ਜੀ ਖੁਦ ਕੱਟਣਗੇ। ਇੱਕ ਕਰਕੇ ਦੇਖਿਓ ਹਨਾ। ਤੇ ਜਿਹਨੇ ਵਿਸ਼ਵਾਸ ਕਰ ਲਿਆ ਤਾਂ ਸੁਖਮਨੀ ਆਪਣੇ ਜਪਜੀ ਸਾਹਿਬ ਜੀ ਦੇ ਵਿੱਚ ਹੈਗੇ ਆ ਨਾ, ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲਦਾ। ਦੇਖੋ ਜਿਹੜਾ ਸੁਣ ਕੇ ਉਹਨੂੰ ਮੰਨ ਲੈਂਦਾ, ਮੰਨ ਕੇ ਕਮਾ ਲੈਂਦਾ ਨਾ, ਵਾਹਿਗੁਰੂ ਜੀ ਉਹਦੇ ਬੇੜੇ ਪਾਰ ਕਰ ਦਿੰਦੇ ਨੇ। ਤੇ ਜਿਹੜੇ ਮੈਂ ਤੁਹਾਨੂੰ ਇਹ ਉਪਾਅ ਦੱਸੇ ਨੇ, ਇਹ ਜ਼ਰੂਰ ਕਰਨਾ ਹਨਾ। ਤੇ ਖੁਸ਼ਖਬਰੀ ਮੈਨੂੰ ਜ਼ਰੂਰ ਦੇਣਾ ਜਿਹੜੇ ਜਿਹੜੇ ਭੈਣ ਭਰਾਵਾਂ ਦੇ ਬੱਚਿਆਂ ਦੇ ਰਿਸ਼ਤੇ ਪੱਕੇ ਹੋਣਗੇ। ਤਾਂ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।